ਅੱਜ ਮੇਰੇ ਨਾਲ ਹੈਗੇ ਨਰਿੰਦਰਪਾਲ ਕੌਰ ਜੀ, ਜਿਨ੍ਹਾਂ ਨੂੰ ਕਾਫੀ ਟਾਈਮ ਤੋਂ ਗਠੀਏ ਦੀ ਸਮੱਸਿਆ ਸੀਗੀ। ਅੱਜ ਉਹਨਾਂ ਦਾ ਐਕਸਪੀਰੀਅੰਸ ਆਪਾਂ ਦੇਖਦੇ ਹਾਂ ਉਹਨਾਂ ਦੇ ਨਾਲ ਸਾਡੇ ਨਾਲ ਕਿੱਦਾਂ ਰਿਹਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਰਿੰਦਰਪਾਲ ਕੌਰ ਜੀ, ਕਿੰਨੇ ਕੁ ਸਾਲ ਤੋਂ ਗਠੀਏ ਦੀ ਦਿੱਕਤ ਸੀਗੀ ਤੁਹਾਨੂੰ?
ਪੱਚੀ ਛੱਬੀ ਸਾਲ।
ਸਾਲ ਤੋਂ ਦਿੱਕਤ ਸੀਗੀ, ਠੀਕ ਹੈ। ਅਹ ਸਾਡੇ ਹਸਪੀਟਲ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ ਸੀਗਾ?
ਮੇਰੇ ਹਸਬੈਂਡ ਨੇ ਕੀਤੀ ਸੀ, ਉੱਥੋਂ ਵੀਡੀਓ ਮੈਨੂੰ ਆਈ ਸੀ, ਉੱਥੋਂ ਪਤਾ ਲੱਗਾ।
ਅੱਛਾ ਜੀ, YouTube ਤੋਂ ਦੇਖ ਕੇ।
YouTube ਤੋਂ।
ਤੁਹਾਡੇ ਹਸਬੰਡ ਜਿਹੜੇ ਹੈਗੇ ਬਾਹਰ ਰਹਿੰਦੇ, ਉਹਨਾਂ ਨੇ ਤੁਹਾਨੂੰ ਸਾਡੇ ਹਸਪੀਟਲ।
ਹਾਂਜੀ ਹਾਂਜੀ
ਠੀਕ ਹੈ। ਹੁਣ ਸਾਡੇ ਹਸਪੀਟਲ ਤੋਂ ਜਿਵੇਂ ਤੁਸੀਂ ਚਾਰ ਕੁ ਮਹੀਨੇ ਦਵਾਈ ਖਾ ਲਈ ਹੈ, ਤੁਹਾਨੂੰ ਕਿੰਨਾ ਕੁ ਆਰਾਮ ਲੱਗਦਾ ਹੈ ਪਹਿਲਾਂ ਨਾਲੋਂ?
ਹਾਂਜੀ। ਡਾਕਟਰ ਸਾਹਿਬ, ਬਹੁਤ ਫਰਕ ਹੈ ਮੈਨੂੰ। ਹੁਣ ਮੈਨੂੰ ਲੱਗਦਾ ਨਹੀਂ ਹੈਗਾ ਵੀ ਗਠੀਆ ਹੈਗਾ।
ਅੱਛਾ ਜੀ।
ਹਾਂ, ਬਿਲਕੁਲ ਮੈਂ ਸਹੀ ਹਾਂ।
ਪਹਿਲਾਂ ਜਿਹੜੀ ਤਕਲੀਫਾਂ ਸੀ, ਜੋ ਜੋੜਾਂ 'ਚ ਦਰਦਾਂ ਵਗੈਰਾ ਰਹਿੰਦੀਆਂ ਸੀ, ਉਹ ਹੁਣ ਕਿੰਨਾ ਕੁ ਤੁਹਾਨੂੰ ਆਰਾਮ ਲੱਗਦਾ ਹੈ?
ਬਿਲਕੁਲ ਠੀਕ ਹੈ। ਹੁਣ ਹੈਗੀਆਂ ਨਹੀਂ ਦਰਦਾਂ, ਬਿਲਕੁਲ ਨਹੀਂ ਦਰਦਾਂ ਹੈਗੀਆਂ।
ਕਿੱਥੇ ਕਿੱਥੇ ਦਰਦ ਰਹਿੰਦੀ ਸੀ ਤੁਹਾਨੂੰ?
ਆਹ ਕੂਹਣੀ ਦੇ ਵਿੱਚ ਰਹਿੰਦੀ, ਕੋਠੇ ਚੜ੍ਹੇ ਹੱਥ ਮੁੜ ਜਾਂਦੇ ਸੀ। ਪਹਿਲੇ ਜਦੋਂ ਮੈਂ ਇੱਥੇ ਆਈ ਸੀ, ਉਦੋਂ ਮੈਨੂੰ ਦੋ ਜਣੇ ਫੜ ਕੇ ਪਿੱਛੇ ਜਵਾਬਾਂ ਦੇ ਕੇ ਤੇ ਡੰਗੋਰੀ ਫੜ ਕੇ ਤੋਰਦੇ ਸੀ, ਬਾਥਰੂਮ ਦੇ ਇਸ ਤਰ੍ਹਾਂ ਕਰ ਲੈ ਕੇ ਜਾਂਦੇ ਸੀ।
ਅੱਛਾ ਜੀ। ਜੀ,
ਬਿਲਕੁਲ ਤੰਗ ਸੀ ਉਦੋਂ ਮੈਂ, ਜਿਸ ਤਰ੍ਹਾਂ ਗੰਢ ਵੱਜੀ ਹੁੰਦੀ ਹੈ ਇਸ ਤਰ੍ਹਾਂ ਹੀ।
ਠੀਕ ਹੈ।
ਜਦੋਂ ਮੈਂ ਆਈ ਹਾਂ, ਉਸ ਤੋਂ ਬਾਅਦ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਹੁਣ ਮੈਨੂੰ ਜ਼ਿਆਦਾ ਨਹੀਂ ਗਠੀਆ, ਮੈਂ ਬਿਲਕੁਲ ਸਹੀ ਹਾਂ।
ਠੀਕ ਹੈ, ਠੀਕ।
ਹਾਂਜੀ, ਕੋਈ ਮੁਸ਼ਕਲ ਨਹੀਂ ਹੈਗੀ ਮੈਨੂੰ।
ਬਾਕੀ ਡਾਕਟਰ ਸ਼ਾਰਦਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗੀ ਵੀ ਐਲੋਪੈਥੀ ਦਵਾਈ ਨਾਲ ਮੈਨੂੰ ਤਾਂ ਕੋਈ ਫਰਕ ਨਹੀਂ ਪਿਆ। ਸਾਰੇ ਭੈਣ ਭਰਾਵਾਂ ਨੂੰ ਮੈਂ ਇਹੀ ਕਹਿੰਦੀ ਆ ਤੁਸੀਂ ਡਾਕਟਰ ਸ਼ਾਰਦਾ ਦੇ ਹਸਪੀਟਲ ਆਓ ਲੁਧਿਆਣਾ, ਆਯੁਰਵੈਦਿਕ ਡਾਕਟਰ ਕੋਲੋਂ। ਇਹਨਾਂ ਦਵਾਈਆਂ ਦੇ ਨਾਲ ਕੋਈ ਨੁਕਸਾਨ ਵੀ ਨਹੀਂ ਹੁੰਦਾ ਤੇ ਬਿਲਕੁਲ ਸਹੀ ਸਲਾਮਤ ਹੋ ਜਾਈਦਾ ਤੇ ਜਾਪਦਾ ਨਹੀਂ ਵੀ ਆਪਾਂ ਪਹਿਲਾਂ ਬਿਮਾਰ ਹੋਵਾਂਗੇ।
ਜੀ,
ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ।
ਬਹੁਤ ਬਹੁਤ ਧੰਨ- ਧੰਨਵਾਦ ਤੁਹਾਡਾ ਜੀ। ਸਤਿ ਸ਼੍ਰੀ ਅਕਾਲ।